ਕਹਿੰਦਾ ਚੱਲ ਫਿਰ। ਉੱਥੋਂ ਆ ਗਏ। ਆਣ ਕੇ ਕੀ ਦੇਖਿਆ ਕਿ ਮੰਦਰਾਚਲ ਪਰਬਤ ਦੇ ਉੱਤੇ ਉਹਦੇ ਜਿਹੜੇ ਪਿੰਜਰ ਸੀ ਉਹਨੂੰ ਕੀੜੇ ਲੱਗੇ ਹੋਏ। ਕਹਿੰਦੇ ਮਹਾਰਾਜ ਹੁਣ ਕੀ ਹੁਕਮ ਹੈ? ਕਾਲਦੇਵ ਕਹਿੰਦਾ ਹੁਣ ਹੁਕਮ ਨਹੀਂ ਹੈ, ਹੁਣ ਹੁਕਮ ਨਹੀਂ ਹੈ, ਹੁਣ ਤਾਂ ਬੇਨਤੀ ਹੈ। ਕਹਿੰਦਾ ਹੁਕਮ ਕਰੋ। ਕਹਿੰਦਾ ਹੁਣ ਕੀ ਕਰਨਾ ਹੈ? ਹੁਣ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ। ਗੁਰੂ ਪਿਆਰਿਓ, ਤਿੰਨੇ ਜਣੇ ਬਿਰਗੂਦੇਵ, ਸਨਤ ਕੁਮਾਰ ਔਰ ਕਾਲਦੇਵ ਖੜੇ ਹੋ ਗਏ, ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ। ਗੁਰੂ ਪਿਆਰਿਓ, ਜਦੋਂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਨਾ, ਤੇ ਉਹ ਪ੍ਰਮਾਤਮਾ ਨੂੰ ਅਰਦਾਸ ਜਿਹੜੀ ਪ੍ਰਵਾਨ ਕਰਨੀ ਪਈ। ਸਨਤ ਕੁਮਾਰ ਨੂੰ ਦੁਬਾਰਾ ਵਾਪਸ ਜਿੰਦਾ ਕੀਤਾ ਔਰ ਧਰਤੀ ਤੇ ਜਦੋਂ ਉਹ ਰਿਹਾ, ਉਹ ਸ਼ੁਕਲਾਚਾਰੀਆ ਬਣ ਕੇ ਰਿਹਾ। ਗੁਰੂ ਪਿਆਰਿਓ, ਤਿੰਨਾਂ ਜਣਿਆਂ ਨੇ ਸੰਗਤ ਦੇ ਰੂਪ ਵਿੱਚ ਖੜ ਕੇ ਅਰਦਾਸ ਬੇਨਤੀ ਕੀਤੀ ਸੰਗਤ ਦੇ ਵਿੱਚ। ਤੇ ਗੁਰੂ ਪਿਆਰਿਓ, ਹੁਣ ਆਪਾਂ ਇੰਨੀਆਂ ਰੂਹਾਂ ਬੈਠੀਆਂ, ਉਹ ਤਿੰਨ ਜਣਿਆਂ ਨੇ ਸੰਗਤ ਰੂਪ ਵਿੱਚ ਹੋ ਕੇ ਬੇਨਤੀ ਕਰ ਲਈ ਔਰ ਆਪਾਂ ਇੰਨੇ ਜੀਵ ਆ, ਸ਼ਰਧਾ ਦੇ ਫੁੱਲ ਭੇਟਾ ਕਰਨ ਤੋਂ ਬਾਅਦ ਆਪਾਂ ਸਾਰਿਆਂ ਨੇ ਆਪਣੇ ਤਨੋਂ ਮਨੋਂ ਅਰਦਾਸ ਕਰਨੀ ਹੈ ਤਾਂ ਕਿ ਸਾਡੇ ਤੋਂ ਜਿਹੜੀ ਵਿਛੜੀ ਹੋਈ ਰੂਹ ਹੈ ਬਾਪੂ ਕਸ਼ਮੀਰਾ ਸਿੰਘ, ਸਤਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ। ਤਨ ਤੇ ਮਨ ਦੇ ਨਾਲ ਅਰਦਾਸ ਕਰਨੀ ਹੈ ਗੁਰੂ ਪਿਆਰਿਓ। ਆਓ ਆਪਾਂ ਬਹੁਤ ਹੀ ਸਤਿਕਾਰਯੋਗ ਸਾਡੇ ਮਹਾਨ ਸੰਤ ਡੇਰਾ ਰਹੀਮਪੁਰ ਤੋਂ ਸਵਾਮੀ ਸ਼ਿਵਨਾਥ ਜੀ, ਜੋ ਕਿ ਆਪਣੇ ਪ੍ਰਵਚਨਾਂ ਦੇ ਨਾਲ ਬਾਪੂ ਕਸ਼ਮੀਰਾ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸੋ ਬਹੁਤ ਹੀ ਸਤਿਕਾਰਯੋਗ ਸਤਿਗੁਰੂ ਮੱਸਿਆਨਾਥ ਜੀ ਮਹਾਰਾਜ, ਜਿਨ੍ਹਾਂ ਨੇ ਆਪ ਸਰਬੱਤ ਸੰਗਤਾਂ ਨੂੰ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਪਾਵਨ ਬਾਣੀ ਦੇ ਨਾਲ ਜੋੜ ਕਰਕੇ ਵਿਛੜੀ ਹੋਈ ਰੂਹ ਦੇ ਨਿਮਿਤ ਆਪ ਸਰਬੱਤ ਸੰਗਤਾਂ ਨੂੰ ਪਰਮਾਤਮਾ ਜੀ ਦੇ ਪਾਵਨ ਚਰਨ ਕਮਲਾਂ ਦੇ ਨਾਲ ਜੋੜਿਆ। ਹੁਣ 10 ਕੁ ਮਿੰਟ ਦੇ ਲਈ ਸਵਾਮੀ ਸ਼ਿਵਨਾਥ ਜੀ, ਭਾਰਤੀ ਅਧਿਅਕਸ਼ ਵਾਲਮੀਕੀ ਸਮਾਜ ਦੇ, ਉਹ ਆਪ ਸਰਬੱਤ ਸੰਗਤਾਂ ਨੂੰ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਪਾਵਨ ਬਾਣੀ ਸ਼੍ਰੀ ਯੋਗ ਵਸਿਸ਼ਠ ਮਹਾਰਾਜ ਜੀ ਦੇ ਪਾਵਨ ਮੋਕਸ਼ਮਈ ਗਿਆਨ ਦੇ ਨਾਲ ਜੋੜਨਗੇ। ਸੋ ਉਸ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਦੇ ਸੂਝਨੀਕ ਪਤਵੰਤੇ ਸੱਜਣ ਸਤਿਕਾਰਯੋਗ ਘਰ ਸਾਹਿਬ ਜੀ, ਪਰਮਾਤਮਾ ਵਾਲਮੀਕੀ ਮਹਾਰਾਜ ਦੇ ਪਾਵਨ ਯੋਗ ਆਸ਼ਰਮ ਡੇਰਾ ਬਾਬਾ ਲਾਲਨਾਥ ਜੀ ਮਹਾਰਾਜ, ਦੇ ਪਾਵਨ ਚਰਨ ਕਮਲਾਂ ਦੇ ਵਿੱਚ ਪਹੁੰਚੇ ਨੇ। ਸੋ ਸਾਰੇ ਹੀ ਸੰਤਾਂ ਮਹਾਂਪੁਰਸ਼ਾਂ ਦਾ ਇਸ ਦੁੱਖ ਦੀ ਘੜੀ ਦੇ ਵਿੱਚ ਆਉਣ ਤੇ ਕੋਟਾਨ ਕੋਟਾਨ ਵਾਰ ਧੰਨਵਾਦ ਹੈ। ਆਪ ਸਰਵ ਸੰਤਾਂ ਮਹਾਂਪੁਰਸ਼ਾਂ ਨੇ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਆ ਕਰਕੇ ਪਰਿਵਾਰ ਦੇ ਸਿਰ ਤੇ ਹੱਥ ਰੱਖਿਆ। ਸੋ ਹੁਣ 10 ਕੁ ਮਿੰਟ ਦੇ ਲਈ ਸਵਾਮੀ ਸ਼ਿਵਨਾਥ ਜੀ ਆਪ ਸਰਵ ਸੰਗਤਾਂ ਨੂੰ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਪਾਵਨ ਬਾਣੀ ਦੇ ਨਾਲ ਜੋੜਨਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
श्री यतः सर्वाणि भूतानि प्रतिभान्ति स्थितानि च यत्र उपशमं यान्ति तस्मै सत्यात्मने नमः। रामायणं पुण्यकाव्यं कृतं येन लोकोपकाराय कार्यं प्रबुद्धं महर्षि महाशक्तिमन्तं प्रभूतं नमामि, प्रभूतं नमामि। ਗੁਰਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਇਸ ਪਾਵਨ ਪਵਿੱਤਰ ਭੂਮੀ ਨੂੰ ਕੋਟੀ ਕੋਟੀ ਨਮਨ ਕਰਦਾ, ਇਸ ਜਗ੍ਹਾ ਨੂੰ, ਇਸ ਆਂਗਨ ਨੂੰ, ਇਸ ਪਿੰਡ ਨੂੰ, ਇਸ ਬ੍ਰਹਮਾਲय ਨੂੰ ਔਰ ਸ਼੍ਰੀ ਯੋਗ ਵਸਿਸ਼ਠ ਮਹਾਰਾਮਾਇਣ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਈ ਸਾਧ ਸੰਗਤ ਜੀ, ਇਹ ਉਹ ਭੂਮੀ ਹੈ ਜਿੱਥੇ ਸਾਡੇ ਸਤਿਗੁਰੂ ਪ੍ਰਗਟਨਾਥ ਮਹਾਰਾਜ ਜੀ ਦਾ ਜਨਮ ਹੋਇਆ। ਅੱਜ ਇੱਕ ਬਹੁਤ ਵੱਡੀ ਗੱਲ ਤੁਹਾਨੂੰ ਦੱਸਣ ਲੱਗਾ, ਸ਼੍ਰੀ ਯੋਗ ਵਸਿਸ਼ਠ ਦੇ ਨਿਰਵਾਣ ਪ੍ਰਕਰਨ ਦੇ ਵਿੱਚ ਲਿਖੀ ਹੈ ਕਿ ਅਗਰ ਜਿਸ ਪਰਿਵਾਰ ਦੇ ਵਿੱਚ ਇੱਕ ਸੰਤ ਪ੍ਰਵਰਤੀ ਪ੍ਰਗਟ ਹੋਈ ਹੋਵੇ ਤਾਂ ਉਹਨਾਂ ਸਾਰਿਆਂ ਦਾ ਕੁਲ ਦਾ ਉੱਧਾਰ ਹੋ ਜਾਂਦਾ ਹੈ, ਸਾਰੇ ਕੁਲ ਦਾ। ਕਿਉਂਕਿ ਸਮ ਸੰਤੋਸ਼ ਵਿਚਾਰ ਔਰ ਸਤਸੰਗ ਰਾਹੀਂ ਤਾਂ ਅਸੀਂ ਉਸ ਸ੍ਰੀ ਯੋਗ ਵਸਿਸ਼ਟ ਦੇ ਵਿੱਚ ਪ੍ਰਵੇਸ਼ ਤਾਂ ਕਰਦੇ ਹਾਂ, ਮਗਰ ਇੱਕ ਸੰਤ ਪ੍ਰਵਿਰਤੀ ਦੇ ਜਨਮ ਲੈਣ ਤੋਂ ਉਸ ਸਾਰੇ ਪਰਿਵਾਰ ਦਾ ਉੱਧਾਰ ਹੁੰਦਾ ਹੈ। ਔਰ ਉੱਥੇ ਜਨਮ ਔਰ ਮ੍ਰਿਤਿੂ ਦਾ ਕੋਈ ਵੀ ਆਭਾਸ ਨਹੀਂ ਰਹਿ ਜਾਂਦਾ। ਉਸ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਉਸ ਪਰਮ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਉਸ ਪਰਮ ਮੁਕਤੀ ਦੀ। ਸੋ ਅੱਜ ਅਸੀਂ ਸ਼ੋਕ ਸਭਾ ਦੇ ਵਿੱਚ ਜ਼ਰੂਰ ਬੈਠੇ ਹਾਂ, ਮਗਰ ਉਸ ਪਰਿਵਾਰ ਦੇ ਵਿੱਚ ਬੈਠੇ ਹਾਂ ਜਿਸ ਦੇ ਵਿੱਚ ਮੋਕਸ਼, ਮੁਕਤੀ, ਨਿਰਵਾਣ, ਇਹਨਾਂ ਚੀਜ਼ਾਂ ਤੋਂ ਜੁੜਿਆ ਹੋਇਆ ਸਾਰਾ ਪਰਿਵਾਰ ਹੈ, ਸਾਰਾ ਦਾ ਸਾਰਾ ਪਰਿਵਾਰ। ਅੱਜ ਮੈਂ ਰਾਜਕੁਮਾਰ ਜੀ ਨੂੰ ਕਿੰਨੇ ਸਾਲਾਂ ਬਾਅਦ ਮਿਲਿਆ। ਮੈਂ ਉਸ ਟਾਈਮ ਕਾਲਜ ਪੜ੍ਹਦਾ ਹੁੰਦਾ ਸੀ ਤਾਂ ਮੈਂ ਡੇਰੇ ਆਉਣਾ ਹੁੰਦਾ ਸੀਗਾ, ਤਾਂ ਰਾਜਕੁਮਾਰ ਜੀ ਮੈਨੂੰ ਉੱਥੇ ਹੀ ਮਿਲਦੇ ਹੁੰਦੇ ਸੀ। ਉਸ ਦੇ ਬਾਅਦ ਮੈਂ ਆਪਣੀ ਕੁਝ ਅਧਿਆਤਮਿਕ ਪ੍ਰਵਿਰਤੀ ਦੇ ਵਿੱਚ ਪ੍ਰਵੇਸ਼ ਹੋਇਆ, meditations, healing power, energy transformation। ਯੋਗ ਵਸਿਸ਼ਟ ਦੇ ਵਿੱਚ ਇੰਨੀਆਂ ਚੀਜ਼ਾਂ ਪ੍ਰਾਪਤ ਹੋਈਆਂ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖ ਕੇ, ਸੁਣ ਕੇ, ਮਹਿਸੂਸ ਕਰਕੇ, ਔਰ ਅੱਜ ਕਿੰਨੇ ਚਿਰ ਬਾਅਦ ਅਗਰ ਆਏ ਵੀ ਹਾਂ ਤਾਂ ਕਸ਼ਮੀਰ ਸਿੰਘ ਜੀ, ਜੋ ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ। ਕਹਿੰਦੇ ਨੇ ਕਿ ਵਿਸ਼ੁੱਧ ਗਿਆਨ ਤ੍ਰਿਵੇਦੀ ਚਕਸ਼ੁਸ਼ਾ ਹੀ ਨਿਰਮਤः। ਜਦ ਤਾਈਂ ਉਸ ਪਰਮ ਪਿਤਾ ਦੀ ਆਗਿਆ ਨਾ ਹੋਵੇ, ਤਦ ਤਾਈਂ ਕੋਈ ਵੀ ਕਾਰਜ ਨਹੀਂ ਹੁੰਦਾ ਹੈ। ਇਸ ਕਰਕੇ ਇਹ ਧਰਤੀ, ਇਹ ਪਰਿਵਾਰ, ਇਹ ਪਿੰਡ, ਇਹ ਸ਼ਹਿਰ ਬੜਾ ਅਨਮੁੱਲਾ, ਜਿੱਥੇ ਸਾਡੇ ਸਤਿਗੁਰਾਂ ਨੇ ਜਨਮ ਲਿਆ ਔਰ ਇਹਨਾਂ ਦੇ ਪਰਿਵਾਰ ਨੂੰ ਮੈਂ ਕੋਟੀ ਕੋਟੀ ਨਮਨ ਕਰਦਾ ਹਾਂ। ਨਮਨ ਹੈ ਇਹਨਾਂ ਦੇ ਪਰਿਵਾਰ ਨੂੰ।
ਯੁਗਾਂ ਯੁਗਾਂ ਤੱਕ ਯਾਦ ਕੀਤਾ ਜਾਊਗਾ ਇਸ ਪਰਿਵਾਰ ਨੂੰ। ਐਸੇ ਪਰਿਵਾਰ ਨੂੰ ਮੈਂ ਇੱਕ ਵਾਰੀ ਫਿਰ ਕੋਟੀ ਕੋਟੀ ਨਮਨ ਕਰਦਾ ਹੋਇਆ ਅੱਜ ਇਸ ਸ਼ੋਕ ਸਭਾ ਦੇ ਵਿੱਚ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਪਰਿਵਾਰ ਦੇ ਵਿੱਚ ਕੋਈ ਸ਼ੋਕ ਨਾ ਕਰੇ, ਕਿਉਂਕਿ ਜਿੱਥੇ ਸੰਤ ਦਾ ਜਨਮ ਹੋ ਜਾਂਦਾ ਹੈ, ਉੱਥੇ ਸਭੀ ਮੁਕਤ ਹੋ ਜਾਂਦੇ ਨੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ, ਸਤਿਗੁਰ ਲਾਲਨਾਥ ਮਹਾਰਾਜ ਕੀ ਜੈ, ਬਾਲ ਯੋਗੀ ਸੰਤ ਬਾਬਾ ਪ੍ਰਗਟਨਾਥ ਮਹਾਰਾਜ ਕੀ ਆਦੇਸ਼।